ਸਵੇਰ ਬਾਚ ਬੇਂਤੀ ਚੌਪਈ ਪਾਤ ਸਾਹਿ ਦਸਮੀ ਹਮਰਿ ਘਰੁ ਹਾਤ ਤੈ ਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨੰ ਮਨ ਰਹੈ ਹਮਾਰਾ ਆਪਣਾ ਜਾਣਕਰ ਪ੍ਰਤਪਾਰਾ ਹਮਰੇ ਦੁਸਤ ਸਬੈ ਤੁਮ ਕਾਭ ਹੋ ਆਪ ਹਾਤ ਦੇ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਕ ਸਪੈ ਕਰਤਾਰਾ ਮੋਰ ਅਚਾ ਨੈਜੇ ਕਰਤ ਗ੍ਰੀਏ ਸਬੈ ਰੰਕੁ ਆਜ ਸੰਗਰੀਐ

ਰਾਖਲੇ ਹੋ ਮਹਿਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਤ ਦੁਸ਼ਟਨ ਕੇ ਹੰਤਾ ਤਮਹ ਉਪਰੇ ਚਤਰ ਦਸ ਕੰਤਾ ਕਾਲ ਪਏ ਬ੍ਰਹਮਾ ਬਵਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰ ਬੇਸਨ ਪ੍ਰਕਾਸ਼ ਆਸ ਕਰ ਲਗਾ ਲਗਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੇ ਉਹ ਬੇਦਰਾਜ ਬ੍ਰਹਮਾ ਚੂਥੀਓ जवन काल सब लोक सवारा नमस्कार है ताहे हमारा जवन काल सब जगत बनायो देव दैत जचन उपजायो आद अंत ए कै अवतारा हो हमारा नमस्कार तस को हमारे सकल प्रजा जिन आप सुवारी सिव को सिव गुण सुख दियो सतरन को पलमो बद कियो گڑ کے اندر کی جانت پلے کی پیر پشانت چیٹی تے, دک تے دکھ سکھ پائے سادن کے سی ایک, ایک کی پیر پشانے کڑ گڑ کے پڑ بڑ کی جانے جب گرہ کر تارا پر جاتر تتب دہی اپارا ਜਬ ਆਕਰਖ ਕਰਤੋ ਕਬ ਹੂੰ ਤੋ ਮੈ ਮਿਲਤ ਤੇ ਹੇ ਤਰ ਸਭ ਹੂੰ ਜੇਤੇ ਪਤਨ ਸ੍ਰਿਸ਼ਟ ਸਭ ਤਾਰੇ ਆ ਪਾਪ ਨੀ ਬੂਜੂ ਚਾਰੇ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਪੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਨਾਦ ਸੰਬ ਤਾ ਕ ਮੂਡ ਉਚਾਰਤ ਭੇਦਾ ਜਕ ਪੇਵ ਨਾ ਪਾਵਤ ਬੇਦਾ ਤਾ ਕ ਕਿਰਪਾ ਹਨ ਹਨੂਮਾਨਤ ਮਹਾ ਮੂਡ ਕਛ ਭੇਦ ਨਾ ਜਾਣਤ

ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕੈਠਾ ਸਗਰੇ ਸ੍ਰੇਸ਼ਟ ਦਿਖਾਈ ਚੰਪਾਵ ਆਦਿ ਜਕਾਦ ਸਰੂਪ ਸਿਆ ਭਵ ਅਵਰਚਾ ਮੇਰੀ ਤਮ ਕਰਵ ਸਿਖ ਬਾਰ ਆ ਸਿਖ ਸੰਗਰ ਦੁਸ਼ਟ ਜਿਤੇ ਅਠਵ ਤੁਤ ਪਾਤਾ ਸਕਲ ਬਲੇਸ਼ ਗੁਰ ਰਨ ਕਾਤਾ ਜੇ ਅਸ ਤੁਜ ਤਵ ਸਰਨੀ ਪ੍ਰੇਤਨ ਕੇ ਟੁਸ਼ਟ ਤੁਗਤ ਹਵੇ ਮਰੇ ਵਰਗ ਚਾਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬ ਉਟਾਰੇ جو کل کو ایک بار ہے تاکہ کال نیٹ آئے ہے, کال آئے ہے اور اچھا ہوئی سب کالا کرپا دش تن جہے نار ہو تا کے تاپ تن کم ہر ہو سید کرمو سب ہوئی ٹوسٹ چب سہ سکے نہ کوئی ایک بار جنت میبارا کال فاستے تاہی بارا ਜਨਰੇ ਨਾਮ ਤੇ ਹਰੂ ਕਹਾ ਦਰਤ ਦੁਸ਼ਟ ਦੂਤ ਰਹਾ ਖਾਰਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈਲੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੂਤ ਲਹ ਬਚਾਈ ਕਬਿਓ ਬਾਚ ਬੇਨਤੀ ਚਉਪਈ ਪਾਤ ਸਾਹੀ ਦਸਮੀ ਹਮਰਿ ਕਰੋ ਹਾਥ ਤੇ ਰਚਾ ਪੂਰਨ ਹੋਏ ਚਤ ਕੀ ਇਛਾ ਤਵ ਚਰਨੰਨ ਮੰਨ ਰਹੇ ਹਮਾਰਾ ਆਪਣਾ ਜਾਨ ਕਰ ਪ੍ਰਤਪਾਰਾ ہمر دش سب تمکاو ہو آپ ہاتھ دہ مچاو ہو سکی بس سیو کس مور سیوک سکھ سر تارا مورج کر تکری ہے سب بیرن کو آج سنگری ہے پورن ہوئے ہماری آسا تون کی رہ پیاسا تب ہے شاڈ کوئی ابر نہؤ جو بر چہو ستم تھے پاؤ ਸੇਵਕ ਸੇਖ ਹਮਾਰੇ ਤਾਰੇ ਹੈ ਚੋਂ ਚੋਂ ਸਤਰਹ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਪ੍ਰੀਅ ਮਰਨ ਕਾਲ ਕਾਸ ਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਆਸੇ ਤੋਜ ਜੋ ਕਰ ਹੋ ਰੱਛਾ ਰਾਖਲ ਹੋ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਤ ਦੁਸ਼ਟਨ ਕੇ ਹੰਤਾ ਤਮਹ ਉਪਰੀ ਚਤਰ ਦਸ ਕੰਤਾ ਕਾਲ ਪਏ ਬ੍ਰਹਮ ਬਵਤਰਾ ਕਾਲ ਪਏ ਸ਼ਿਵ ਜੂ ਅਵਤਰਾ काल पाए करकल काल काकियातम सां जवन काल सब लोक सवारा नमस्कार है ताही हमारा जवन काल सब जगत बनायो देव तैतन उपजायो आद अंत एक अवतारा समझे हो हमारा ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵ ਕੰਧ ਕੋ ਸੇਵ ਗੁਣ ਸੁਖ ਦਿਓ ਸਤਰਨ ਕੋ ਪਲਮੋ ਬਦ ਕੀਓ ਕੜ ਕੜ ਕੇ ਅੰਦਰ ਕੀ ਜਾਨਤ ਪਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਵੜ ਕੇ ਜਾਨੈ ਜਬ ਉਤਕਰਕ ਕਰ ਕਰ ਤਾਰਾ ਪਰ ਜਾਤਰ ਤ ਤਬ ਦੇਹੀ ਆਪਾਰਾ ਜਬ ਆਕਰਕ ਕਰਤ ਹੋ ਕਬ ਹੂੰ ਤਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਪਤਨ ਸ੍ਰਿਸ਼ਟ ਸਭ ਤਾਰੇ ਆ ਪਾਪ ਨੀ ਬੂਜੂ ਚਾਰੈ ਤੁਮ ਸਭ ਹੀ ਤੇ ਰਹ ਤਨ ਰਾਲਮ ਜਾਨਤ ਬੇਦ ਪੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾਕੋ ਪੀਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਵ ਨਰਨਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੇ ਪਰੰਧਤ ਪੇਨ ਪੇਨ ਤੋ ਹੇ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸੱਜਾ ਪ੍ਰਥਮ ਸੰਸਾਰਾ ඒරපනුපසරු පරක ප्यවරාවන नहींහි පුූපා අන්ඩ ජජරජ සේතජකන්නේ උතුපු ජකාන බහර රචදන්නේ කහුफල රජ හවැ බැठा කහු से මටප्या සගරි කැठा සගरी ශ්‍රष්ට දිිගයක් චම්පාව ආදජගාද ශරූප සයම්පාව අරචචා මරිීතම් කරසිකු බාර අසිං සගර දෘෂ්ටජිත ටවතුත පත්තා සකළ මලේෂ ගරරන් කතා. ਜੇ ਅਸ ਤੁਜ ਤਵ ਸਰਨੀ ਪਰੇ ਤਨ ਕੇ ਟੂਸ਼ਟ ਦੁਖਤ ਹਵੇ ਮਰੇ ਪਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਉਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਹਰ ਅੱਛਾ ਹੋਏ ਤਾਂ ਹੀ ਸਭ ਕਾਲਾ ਟੁਸਟ ਅਰੇ ਸਤਿ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨ ਕ ਮਹਰ ਹੋ ਅਰਦ ਸਦ ਕਰਮੋ ਸਭ ਹੋਈ ਟੁਸਟ ਚਾਵਸ਼ੈ ਸਕੈ ਨ ਕੋਈ ਇਕ ਬਾਰ ਜਿੰਤ ਮੈ ਸਬਾਰ ਆਕਾਲ ਵਾਸਤੇ ਤਾਹੇ ਬਾਰ ਜਨਰੇ ਨਾਮ ਤੇ ਹਰੂ ਕਾ ਦਰਦ ਦੁਸ਼ਟ ਦੂਤ ਰਹਾ ਖਾਰਗ ਕੇਤ ਮੈ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੇ ਸਰਬ ਥਾਰਮ ਹੋ ਸਹਾਈ ਦੁਸ਼ਟ ਦੂਤ ਲਹ ਬਚਾਈ ਕਬਿਓ ਬਾਚ ਬੇਨਤੀ ਚਉਪਈ ਪਾਤ ਸਾਹੀ ਦਸਮੀ ਹਮਰਿ ਘਰੁ ਹਾਥ ਤੇ ਰਚਾ ਪੂਰਨ ਹੋਏ ਚਤ ਕੀ ਇਛਾ ਤਵ ਚਰਨ ਅਨੰਦ ਮਨ ਰਹੇ ਹਮਾਰਾ ਆਪਣਾ ਜਾ ਨਕਰ ਪ੍ਰਤ ਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬੈ ਕਰ ਤਾਰਾ ਮੋਰ ਅਚਾ ਨਿਜ ਕਰ ਤਖਰੀਐ ਸਬੈ ਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਬ ਹੈ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਸਤਰਿ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਪ੍ਰੀਅ ਮਰਨ ਕਾਲ ਕਾਸ ਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਆਸੇ ਤੋਜ ਜੁਕਰ ਹੋ ਰੱਛਾ ਰਾਖਲ ਹੋ ਮਹਿ ਰਾਖਨ ਹਾਰੇ ਸਹੇਬ ਸੰਤ ਸਹਾਏ ਪਿਆਰੇ ਦੇਨ ਬੰਤ ਦੁਸ਼ਟਨ ਕੇ ਹੰਤਾ ਤਮਹੁ ਪਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਗਿਓ ਬੇਦਰਾਜ ਬ੍ਰਹਮ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਲਾ ਕਾਲ ਸਭ ਜਗਤ ਬਨਾਇਓ ਦੇਵ ਤੈ ਤਜ ਚਦ ਉਪਜਾਇਓ ਆਦ ਅੰਤ ਏਕੈ અવਤਾਰ ਸੁਈ ਗੁਰੂ ਸਮਝੂ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਾਰੇ ਸੇਵਕਨ ਕੋ ਸੇਵਗੋਨ ਸੁਖ ਦਿਯੋ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਦਰ ਕੇ ਜਾਨਤ ਪਲੇ ਬਰੇ ਕੇ ਪੀਰ ਪਛਾਨਤ ਕੀਤੇ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਦਰਿਸ਼ਟ ਕਰ ਫੂਲਾ ਸੰਤਨ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਵੜ ਕੇ ਜਾਣੈ ਜਬ ਉਤਕਰਖ ਕਰਾ ਕਰ ਤਾਰਾ ਬਰ ਜਾ ਤਰ ਤਬ ਦੇਹੀ ਆਪਾਰਾ ਜਬ ਆਕਰਖ ਕਰਤ ਹੋ ਕਭ ਹੂੰ ਤਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰਿਸ਼ਟ ਸਬਦਾਰੇ ਆਪ ਆਪਣੇ ਬੂਜੂ ਉਚਾਰੈ ਸ ਤੇරਹਤ ਰਲම ජනਤ බीध පੀਦ अਰ ஆළම ਨරਨකාර ਨਰಭකාර ਨਰਲब ಆද अනිල ਨਦ සබ තාਕಡ उचाಾਰਤ පੀਦ ਜਕපੀਵ ਨਾ පාවਤබදਦ තාਕ කරපාහਨਹਨ මානਤ මਹ मൂடு ਕಚපੀදਨ ජනਤ මहाදේव को कැහਤ සදා सेव നරਨකාਰਕ चීනਤനੇ හි्यව. ਆਪ ਆਪਣੀ ਬੁੱਧ ਹੈ ਜੇਤੀ ਪਰਨਤ ਪੈਨ ਪੈਨ ਤੋ ਹੇ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸੱਜਾ ਬ੍ਰਥਮ ਸੰਸਾਰਾ ਇੱਕ ਰੂਪ ਨੂਪ ਸਰੂਪਾ ਰੰਗ ਕ ਪਿਉਰਾ ਵਨਹੀ ਪੂਪਾ ਅੰਡ ਜ ਜਿਰਜ ਸੇਤ ਜ ਕਿੰਨੀ ਉਤਪਜ ਖਾਨ ਬਾਹਰ ਰਚ ਦੇਨੀ ਕਹੂ ਫੂਲ ਰਾਜਾ ਹਵੇ ਬੈਠਾ ਕਹੂ ਸਿਮਟ ਪਿਆ ਸੰਗਰੇ ਕਾਠਾ ਸਗਰੇ ਸ੍ਰੇਸ਼ਟ ਦਿਖਾਈ ਚੰਪਾਵ ਆਦਿ ਗਾਦ ਸਰੂਪ ਸਿਆਪਵ ਅਵਰਚਾ ਮੇਰੀ ਤਮ ਕਰਵ ਸਿਖ ਬਾਰ ਆ ਸਿਖ ਸੰਗਰ ਦੁਸ਼ਟ ਜਿਤੇ ਅਠਵ ਤੁਤ ਪਾਤਾ ਸਕਲ ਮਲੇਸ਼ ਗੁਰ ਰਨ ਕਾਤਾ ਜੇ ਅਸ ਤੁਜ ਤਵ ਸਰਨੀ ਪ੍ਰੇਤਨ ਕਹਿ ਟੁਸ਼ਟ ਤੁਗਤ ਹਵੇ ਮਰੇ ਵਰਖ ਚਾਵਨ ਪਗ ਪਰੇ ਤੇ ਹਾਰੇ ਤਨ ਕੇ ਤੁਮ ਸੰਕਟ ਸਬ ਉਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨੇੜ ਨਿ ਆਇ ਹੈ ਕਰ ਅੱਛਾ ਹੋਏ ਤਾਹੀ ਸਭ ਕਾਲਾ ਟੁਸਟ ਅਰੇ ਤੇ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਾਰੇ ਹੋ ਤਾਂ ਕੇ ਤਾਪ ਤਨ ਕਮ ਹਰੇਹ ਅਰਹ ਦਸੈਤ ਕਰਮੋ ਸਭ ਹੋਈ ਟੁਸਟ ਚਵਸ਼ ਸਕੈ ਨ ਕੋਈ ਇੱਕ ਬਾਰ ਜਿੰਤ ਮੈ ਸਬਾਰਾ ਕਾਲ ਵਾਸਤੇ ਤਾਹੀ 12 ਜਨਰੇ ਨਾਮ ਤੇ ਹਰੂ ਕਾ ਦਰਦ ਦੁਸ਼ਟ ਦੁਤ ਰਹਾ ਖਾਰਗ ਕੇਤ ਮੈ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੇ ਸਾਰੇ ਬਠਾਰ ਮੋਹੋ ਸਹਾਇ ਦੁਸ਼ਟ ਰੋਤਲੋ ਤੇ ਲਹ ਬਚਾਈ ਕਬਿਓ ਬਾਚ ਬੇਨਤੀ ਚਉਪਈ ਪਾਤ ਸਾਹਿ 10 ਹਮਰਿ ਘਰੋ ਹਾਥ ਦੇ ਰੱਛਾ ਪੂਰਨ ਹੋਏ ਚਤ ਕੀ ਇਛਾ ਤਵ ਚਰਨਨੰਨ ਮਨ ਰਹੇ ਹਮਾਰਾ ਆਪਣਾ ਜਾਣ ਕਰ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੁਮ ਘਾਵਹੁ ਆਪ ਹਾਥ ਦੇ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਕ ਸਪੈ ਕਰਤਾਰਾ ਮੋਰਾ ਚਾਹ ਨੇ ਜੇ ਕਰ ਤਖਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਿਨ ਕੇ ਰਹੇ ਪਿਆਸਾ ਤਬਹੇ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਸਤਰਹ ਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਪ੍ਰੀਯ ਮਰਨ ਕਾਲ ਕਾ ਅਸਰਾਸ ਨਿਵਰੀਐ ਉਜੋ ਸਦਾ ਹਾਰੇ ਪਤ ਸਾ ਸ੍ਰੀ ਆਸੇ ਤੋਜ ਜੁ ਕਰ ਹੋ ਰੱਛਾ ਰਾਖਲ ਹੋ ਮਹਰਾ ਖੰਧਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਤ ਦੁਸ਼ਟਨ ਕੇ ਹੰਤਾ ਤਮਹ ਉਪਰੇ ਚਤਰ ਦਸ ਕੰਤਾ ਕਾਲ ਪਏ ਬ੍ਰਹਮ ਭਵਤਰਾ ਕਾਲ ਪਏ ਸ਼ਿਵ ਜੂ ਅਵਤਰਾ ਕਾਲ ਪਏ ਕਰ ਬਿਸਨ ਪ੍ਰਕਾਸ਼ ਆਸ ਕਰ ਲਗਾ ਲਗਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੇ ਓ ਬੇਦਰਾਜ ਬ੍ਰਹਮਾ ਜੂਥੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜਚਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾਜਨ ਆਪ ਸਵਾਰੇ سیو کندھ کو سیو گن سکھ دن کو پل موب کی جانت پلے کی پیر پشانت چیٹی اتھولا سب پار کرپا درست کر بھولا سنتن دکھ پائے تے دکھی سکھ پائے سادن کے سکھی ایک ایک کی پیر پچانے کڑ گڑ کے پٹ پٹ کی جانے ਜਬ ਉਤਕਾਰ ਕਰ ਕਰ ਤਾਰਾ ਪਰ ਜਾਤਰਾ ਤਦਬ ਦੇਹੀ ਆਪਾਰਾ ਜਬ ਆਕਰਖ ਕਰਤ ਹੋ ਕਭੂ ਹੂੰ ਤਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜੂ ਚਾਰੈ ਤੁਮ ਸਭ ਹੀ ਤਿਰਹ ਤਨ ਰਾਲਮ ਜਾਨਤ ਬੇਦ ਪੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਨਾਦ ਸੰਬ ਤਾਕ ਮੂਡ ਉਚਾਰਤ ਭੇਦਾ ਜਾਕ ਪੇਵ ਨਾ ਪਾਵਤ ਬੇਦਾ

ਅੰਦਰ ਜਿ ਜਰੇ ਜਿ ਸੇਤੇ ਜਿ ਕਿੰਨੀ ਉਤਪਜ ਖਾਨ ਬਾਹਰ ਰਚਦੇ ਨੇ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੇ ਕਾਠਾ ਸਗਰੇ ਸ੍ਰੇਸ਼ਟ ਦਿਖਾਈ ਚੰਪਾਵ ਆਦਿ ਜਗਾਦ ਸਰੂਪ ਸਿਆ ਭਵ ਅਬਰੱਛਾ ਮੇਰੀ ਤਮ ਕਰਵ ਸਿਖ ਬਾਰ ਆ ਸਿਖ ਸੰਗਰ ਦੁਸ਼ਟ ਜਿਤੇ ਅਠਵ ਤਤ ਪਾਤਾ ਸਕਲ ਬਲੇਸ਼ ਗੁਰ ਰਨਕਾਤਾ ਜੇ ਅਸ ਤੁਜ ਤਵ ਸਰਨੀ ਪ੍ਰੇਤਨ ਕਹਿ ਟੁਸ਼ਟ ਤੁਹਤਾ ਹਵੇ ਮਰੇ ਪਰਖ ਚਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸੈ ਉਟਾਰੇ ਜੋ ਕਲ ਕੋ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨੇ ਕਟ ਨਹੀਂ ਆਇ ਹੈ ਕਰ ਅੱਛਾ ਹੋਏ ਤਾਹੀ ਸਭ ਕਾਲਾ ਟੁਸਟ ਅਰੇ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਾਰੇ ਹੋ ਤਾਂ ਕੇ ਤਾਪ ਤਨ ਕਮ ਹਰੇ ਹੋ ਅਰੇ ਦਸੈਤ ਕਰਮੋ ਸਭ ਹੋਈ ਟੁਸਟ ਚਵਸ਼ ਸਕੇ ਨ ਕੋਈ ਇੱਕ ਬਾਰ ਜਿੰਤ ਮੈ ਸਬਾਰਾ ਕਾਲ ਵਾਸਤੇ ਤਾਹੀ ਬਾਰ ਜਨ ਨਰ ਨਾਮ ਤੇ ਹਰੂ ਕਾ ਦਰਦ ਦੁਸ਼ਟ ਦੂਤ ਰਹਾ ਖਾਰਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈਲੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੂਤ ਲਹ ਬਚਾਈ ਕਬਿਓ ਬਾਚ ਬੇਨਤੀ ਚਉਪਈ ਪਾਤ ਸਾਹੀ ਦਸਮੀ ਹਮਰਿ ਘਰੋ ਹਾਥ ਤੇ ਰਚਾ ਪੂਰਨ ਹੋਏ ਚਤ ਕੀ ਇਛਾ ਤਵ ਚਰਨੰਨ ਮੰਨ ਰਹੇ ਹਮਾਰਾ ਆਪਣਾ ਜਾਣ ਕਰ ਪ੍ਰਤਪਾਰਾ ہمرے دمکاو ہو آپ ہاتھ دہ مہی بچا ہو سکی بس مور پر سیوک سکھ سب کر تارا مور اچا نجر تکری ہے سب بیرن کو آج سنگری ہے پورن ہوئے ہماری آسا تو رجن کی رہ پیاسا تب ہے شاڈ کوئی ابر ن تر چاہو ستم تے پاؤں ਸੇਵਕ ਸਿੱਖ ਹਮਾਰੇ ਤਾਰੀ ਹੈ ਚੋਂ ਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰੀਐ ਮਰਨ ਕਾਲ ਕਾ ਜਰਾਸ ਨਹੀਂ ਬਰੀਐ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਆਸੇ ਤੋਜ ਜੂ ਕਰ ਹੋ ਰੱਛਾ ਰਾਖ ਲੈ ਹੋ ਮਹਰਾ ਖੰਧਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਨ ਬੰਤ ਦੁਸ਼ਟਨ ਕੇ ਹੰਤਾ ਤਮ ਹੋ ਪਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ <classicasten> काल पाए कर बेसन करा सकल काल काकियातमा जवन काल जोगी सब गेयो वेद राज ब्रह्म जुतियो जवन काल सब लोक सवारा नमस्कार है ताहे हमारा जवन काल सब जगत बनायो देव जचन उपजायो आद अंत एक अवतारा सुई गुरु समझे हो हमारा ਨਮਸਕਾਰ ਤਿਸ ਹੀ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸੇਵ ਕੰਧ ਕੋ ਸੇਵ ਗੁਣ ਸੁਖ ਦਿਓ ਸਤਰਨ ਕੋ ਪਲਮੋ ਬਦ ਕੀਓ ਕੜ ਕੜ ਕੇ ਅੰਦਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸ ਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਤੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਵੜ ਕੇ ਜਾਨੈ ਜਬ ਉਤਕਰਕ ਕਰ ਕਰ ਤਾਰਾ ਪਰ ਜਾਤਰ ਤਦ ਦੇਹੀ ਆਪਾਰਾ ਜਬ ਆਕਰਕ ਕਰਤ ਹੋ ਕਭ ਹੂੰ ਤਮ ਮੈ ਮਿਲਤ ਦੇ ਤਰ ਸਭ ਹੂੰ ਜੇਤੇ ਪਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੂਜੂ ਚਾਰੈ ਤੁਮ ਸਭ ਹੀ ਤੇ ਰਹ ਤਨ ਰਾਲਮ ਜਾਨਤ ਬੇਦ ਪੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਕ ਪੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਪ੍ਰਨਤ ਪੇਨ ਪੇਨ ਤੋ ਹੇਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸੱਜਾ ਪ੍ਰਤਮ ਸੰਸਾਰਾ ඒරූප නූපසරූපාරංකපවෝරාවනහි බූපා අ්ඩ ජ ජීරජ සේතජකන්නේ උතුපුජකාන බහර රච දෙන්නේගහුහූල රාජහවැ බැටठා කහුසෙමට ප්‍යසංග්‍රී කැට්ටා සග්‍රී ශ්‍රිෂ්ඨ දිකායි අ චම්පාව ආදජගාද ස්රූපසියම්පාව අවරච්චාමරීතම් කරුව සිකු බාර අසික්සගර දෘෂ්ටජිතේ අටවතුූත පත්තා සකළමලේෂ ගොරරැන් ක අතා. जय सतगुरु तव सरने प्रेतन कै टूष्ट तुगत हवे मरे औरह चावन पग प्रेत हारे तनकए तुम संकट स उटारे जो कल को एक बारत आए है ताके काल निकट नि आए कर अच्छा होए ताही सब काल टूष्ट अरैत ते त्रैत काला कृपा दृष्ट तन जाहे निहारे हो ताके ताप तनकम हरे हो अरहद से कर्मो सब होई टूष्ट चावशय सके न कोई ਇਕ ਬਾਰ ਜਨਤ ਮੈ ਸਬਾਰਾ ਕਾਲ ਵਾਸਤੇ ਤਾਹੀ 12 ਜਨਰੇ ਨਾਮ ਤੇ ਹਰੂ ਕਾ ਦਰਦ ਦੁਸ਼ਟ ਦੂਤ ਰਹਾ ਖਾੜਗ ਕੇਤ ਮੈ ਸਰਨ ਤੇ ਹਾਰੀ ਆਪ ਹਾਥ ਦੈਲ ਹੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੂਤ ਲਹ ਬਚਾਈ